ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਹੈ, ਇੱਕ ਬਹੁਤ ਮੇਨ ਟੌਪਿਕ ਦੇ ਉੱਪਰ ਕਰਨੀ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਦੇ ਸਵਾਲ ਵਗੈਰਾ ਆਉਂਦੇ ਰਹਿੰਦੇ ਨੇ ਤੇ ਪਹਿਲੀ ਖਾਦ ਬਾਰੇ, ਯੂਰੀਏ ਦੀ ਬਾਰੇ ਵੀ ਕਿਵੇਂ ਪਾਈਏ ਜਾਂ ਦੂਜੀ ਯੂਰੀਆ ਕਿਵੇਂ ਪਾਈਏ। ਤਾਂ ਕਿਸਾਨ ਵੀਰੋ, ਯੂਰੀਆ ਪਾਉਣ ਦੇ ਤਰੀਕੇ ਬਾਰੇ ਅੱਜ ਆਪਾਂ ਗੱਲ ਕਰਨੀ ਆ, ਕਿਉਂਕਿ ਬਹੁਤ ਕਿਸਾਨ ਵੀਰ ਨੇ ਜਿਹੜੇ ਉਹਨਾਂ ਨੂੰ ਆਪਣੇ ਨਾਲੋਂ ਵੱਧ ਨੌਲੇਜ ਆ, ਪਰ ਉਹ ਸ਼ੇਅਰ ਨਹੀਂ ਕਰਦੇ ਕਿਸੇ ਨਾਲ। ਤਾਂ ਤੁਸੀਂ ਕਿਸਾਨ ਵੀਰੋ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ ਵੀ ਕਿਵੇਂ ਤੁਸੀਂ ਯੂਰੀਆ ਪਾਉਣੇ ਹੋ, ਖੜੇ ਪਾਣੀ 'ਚ ਪਾਉਣੇ ਹੋ ਜਾਂ ਸੁਕਾ ਕੇ ਪਾਉਣੇ ਹੋ, ਕਿੰਨੀ ਪਾਉਣੇ ਹੋ ਯੂਰੀਆ ਤੇ ਕਿਹੜੇ ਕਿਹੜੇ ਝੋਨੇ ਦੇ ਵਿੱਚ ਕਿੰਨੀ ਕਿੰਨੀ ਯੂਰੀਆ ਤੁਸੀਂ ਦਿੰਦੇ ਹੋ। ਜੋ ਵੀ ਤੁਹਾਡੇ ਕੋਲ ਨੌਲੇਜ ਹੋਈ ਜ਼ਰੂਰ ਦਿਓ, ਕਿਉਂਕਿ ਹੋਰ ਕਿਸਾਨ ਵੀਰਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗ ਜਾਂਦਾ। ਤਾਂ ਕਿਸਾਨ ਵੀਰੋ, ਮੈਂ ਤਕਰੀਬਨ 3-4 ਸਾਲ ਤੋਂ, ਜਿੱਦਣ ਤੋਂ ਮੈਂ ਖੇਤੀ ਦੇ ਵਿੱਚ ਜ਼ਿਆਦਾ ਇਨਵੋਲਵ ਹੋਇਆ, ਮੈਂ ਇਹੀ ਚੀਜ਼ ਨੋਟਿਸ ਕੀਤੀ ਹੈ ਵੀ ਜਿਹੜਾ ਆਪਾਂ ਯੂਰੀਆ ਖੜੇ ਪਾਣੀ ਦੇ ਵਿੱਚ ਪਾਉਣੇ ਆ, ਉਹਦਾ ਆਪਾਂ ਨੂੰ ਜੇ ਜ਼ਿਆਦਾ ਤੋਂ ਜ਼ਿਆਦਾ ਨਹੀਂ ਤਾਂ 20% Result ਘੱਟ ਮਿਲਦਾ। ਜੇ ਆਪਾਂ ਦੇਖੀਏ ਦੂਜੀ ਯੂਰੀਆ ਦਾ ਆਪਾਂ ਨੂੰ Result ਚਾਹੇ ਤੁਸੀਂ 50-60% ਮੰਨ ਲਓ, 100 ਮੰਨ ਲਓ, ਤਾਂ ਇਹਦਾ ਆਪਾਂ ਨੂੰ ਉਦੋਂ 15% ਜਿਹੜਾ Result ਆ ਘੱਟ ਮਿਲਦਾ। ਦੇਖੋ, ਜੇ 15% ਆਪਾਂ ਨੂੰ ਜ਼ਿਆਦਾ ਮਿਲੇ ਤਾਂ ਕਿੰਨਾ Result ਵੱਧ ਜੂਗਾ। ਤਾਂ ਕਿਸਾਨ ਵੀਰੋ, ਜਿਹੜੀ ਯੂਰੀਆ ਆਪਾਂ ਦੇਣੀ ਆ, ਤਿਰਬਰਾ ਪਾਣੀ ਹੋਵੇ ਖੇਤ ਦੇ ਵਿੱਚ, ਕਿਤੇ ਕਿਤੇ ਪਾਣੀ ਖੜਾ ਹੋਵੇ, ਕਿਤੇ ਗਾਰਾ ਹੋਵੇ, ਤੁਸੀਂ ਯੂਰੀਆ ਦੇ ਕੇ ਕਿਸਾਨ ਵੀਰੋ ਉਹਨੂੰ ਦੂਸਰੇ ਦਿਨ ਪਾਣੀ ਲਾ ਦਿਓ। ਤਾਂ ਤੁਸੀਂ ਇੱਕ ਗੱਲ ਨੋਟ ਕਰਿਓ, ਦੁੱਗਣਾ Result ਤੁਹਾਨੂੰ ਯੂਰੀਆ ਦੇ ਦੂਗਾ। ਚਾਹੇ ਤੁਸੀਂ 2-3 ਖੇਤਾਂ ਦੇ ਵਿੱਚ ਇਹ ਚੀਜ਼ ਦਾ ਟਰਾਇਲ ਕਰਕੇ ਦੇਖ ਲਓ। ਜੋ ਕਿਸਾਨ ਵੀਰੋ ਆਪਾਂ ਸਵੇਰੇ ਯੂਰੀਆ ਦੇਤੀ, ਸਾਰੀ ਦਿਹਾੜੀ ਪਾਣੀ ਨੇ ਤਪਣਾ, ਉਹਦੇ ਚੋਂ ਵੀ ਕੁਝ ਨਾ ਕੁਝ ਲਾਸ ਤਾਂ ਹੋਊਗਾ। ਜੋ ਸ਼ਾਮ ਨੂੰ ਆਪਾਂ ਯੂਰੀਆ ਦੇਣੀ ਆ, ਸਾਰੀ ਦਿਹਾੜੀ ਦਾ ਪਾਣੀ ਤਪਿਆ ਹੋਇਆ, ਉਹਦੇ ਚੋਂ ਵੀ ਕੁਝ ਨਾ ਕੁਝ ਨਾਈਟ੍ਰੋਜਨ ਦਾ ਲਾਸ ਹੋਊਗਾ। ਤਾਂ ਕਿਸਾਨ ਵੀਰੋ, ਜਿਹੜਾ ਆਪਾਂ ਸ਼ਾਮ ਨੂੰ ਖੜੇ ਪਾਣੀ, ਸੌਰੀ, ਪਾਣੀ ਹਲਕੇ ਪਾਣੀ ਦੇ ਵਿੱਚ ਜਾਂ ਸੁਕਾਏ ਹੋਏ ਪਾਣੀ ਦੇ ਵਿੱਚ ਯੂਰੀਆ ਦੇ ਕੇ ਉਹਨੂੰ ਪਾਣੀ ਲਾਵਾਂ ਖੇਤ ਨੂੰ, ਉਹਦੇ ਨਾਲ ਆਪਣੀ ਜ਼ਮੀਨ ਆ ਜਿਹੜੀ ਪ੍ਰੋਪਰ ਯੂਰੀਏ ਨੂੰ ਅਬਜ਼ਰਵ ਕਰਕੇ ਬੂਟੇ ਨੂੰ ਦੇ ਦੂਗੀ। ਨਾਲੇ ਆਕਸੀਜਨ ਦਾ ਪ੍ਰਵਾਹ ਹੋਣ ਲੱਗ ਜਾਂਦਾ, ਨਾਲੇ ਖੇਤੋਂ, ਨਾਲੇ ਥੱਲੋਂ ਆਪਣਾ ਖੇਤ ਜਿਹੜਾ ਆਪਣਾ ਕੱਦੂ ਕਰਿਆ ਹੋਇਆ ਹੁੰਦਾ ਉਹ ਟਾਈਟ ਹੋਣ ਲੱਗ ਜਾਂਦਾ। ਦੂਜੀ ਯੂਰੀਆ ਉਦੋਂ ਵੀ ਸੁਖਾਲੀ ਪੈ ਜਾਂਦੀ ਹੈ ਫਿਰ। ਇਹ ਕਿ ਕਿਸਾਨ ਵੀਰੋ, ਆਪਾਂ ਕੋਈ ਇੱਦਾਂ ਨਹੀਂ ਹੁੰਦਾ ਵੀ ਤੁਹਾਨੂੰ ਆਪਾਂ ਨੇ ਦੱਸਤੀ ਗੱਲ, ਆਪਾਂ ਆਪ ਵੀ ਕਰਦੇ ਹਾਂ ਇਹ ਚੀਜ਼। ਮੈਨੂੰ ਵਧੀਆ ਲੱਗਿਆ ਇਹ ਕੰਮ, ਤਾਂ ਮੈਂ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕਰਦਾ, ਕਿਉਂਕਿ ਜਿਹੜੀ ਚੀਜ਼ ਮੈਨੂੰ ਵਧੀਆ ਲੱਗਦੀ, ਜਿਹੜੀ ਚੀਜ਼ ਮੈਨੂੰ Result ਦਿੰਦੀ ਆ, ਉਹ ਮੈਂ ਤੁਹਾਨੂੰ ਰਿਕਮੈਂਡ ਕਰਨਾ ਕਹਿ ਸਕਦੇ ਹਾਂ, ਜਾਂ ਮੈਂ ਤੁਹਾਨੂੰ ਦੱਸ ਸਕਦਾ ਵੀ ਭਾਈ ਆਹ ਚੀਜ਼ ਤੁਹਾਨੂੰ ਵਧੀਆ Result ਦਊਗੀ। ਯੂਰੀਆ ਖਾਦ ਆ ਕਿਸਾਨ ਵੀਰੋ, ਇਹ ਆਪਣੇ ਜ਼ਮੀਨਾਂ ਦੇ ਝਾੜ ਨਹੀਂ ਵਧਾਉਂਦੀ, ਇਹ ਬੂਟੇ ਨੂੰ ਨਾਈਟ੍ਰੋਜਨ ਦੇ ਕੇ, ਜਿੱਦਾਂ ਆਪਾਂ ਕਹੀਏ ਉਹਦਾ ਵਾਧਾ ਫੈਲਾਓ, ਕਲੋਰੋਫਿਲ ਉਹਦੀ ਪੂਰੀ ਬਣਾ ਕੇ ਰੱਖਣ ਦੇ ਵਿੱਚ ਸਹਾਇਤਾ ਕਰਦੀ ਆ।
ਪਰ ਨਾਈਟ੍ਰੋਜਨ ਦੇਣ ਦਾ ਤਰੀਕਾ ਆਪਾਂ ਨੂੰ ਸਹੀ ਆਉਣਾ ਚਾਹੀਦਾ। ਵਧੀਆ Result ਜੇ ਲੈਣੇ ਨੇ ਆਪਾਂ ਨੇ ਕਿਸਾਨ ਵੀਰੋ, ਤਿਰਬਰਾ ਜਾਂ ਕਿਤੇ ਕਿਤੇ ਪਾਣੀ ਹੋਵੇ, ਯੂਰੀਆ ਦੇ ਦਿਓ। ਯੂਰੀਆ ਖੁਰਨ ਤੋਂ ਬਾਅਦ ਪਾਣੀ ਲਾ ਦਿਓ। ਯੂਰੀਆ ਕਿਸਾਨ ਵੀਰੋ ਖੁਰ ਕੇ ਨਾਲ ਦੀ ਨਾਲ ਬੂਟੇ ਕੋਲ ਚਲਾ ਜਾਂਦਾ। ਇਹ ਖਾਦ ਹੈ DAP ਵਾਂਗੂ ਨਹੀਂ ਹੈਗੀ ਵੀ ਜਿੱਥੇ ਆਪਾਂ ਸੁੱਟਤਾ ਉੱਥੇ ਪਿਆ ਰਹੂਗਾ, ਇਹ ਤਾਂ ਬੂਟੇ ਦੇ ਕੋਲ ਜਾਊਗਾ ਆਪ ਭੱਜ ਕੇ। ਤਾਂ ਕਿਸਾਨ ਵੀਰੋ, ਜਿਹੜੀ ਆਪਾਂ ਯੂਰੀਆ ਦੇਣੀ ਆ, ਇੱਕ ਵਾਰ ਟਰਾਇਲ ਜ਼ਰੂਰ ਕਰਕੇ ਦੇਖ ਲਿਓ, ਸੁਕਾ ਕੇ ਪਾਣੀ ਯੂਰੀਆ ਪਾ ਕੇ ਦੇਖਿਓ, ਤੁਹਾਨੂੰ Result ਵਧੀਆ ਮਿਲੂਗਾ। ਤੇ ਕਿਸਾਨ ਵੀਰੋ, ਅੱਗੇ ਤੁਸੀਂ ਜ਼ਰੂਰ ਦੱਸਿਓ ਮੈਨੂੰ ਵੀ ਤੁਸੀਂ ਯੂਰੀਆ ਕਿਵੇਂ ਦਿੰਦੇ ਹੋ ਤੇ ਤੁਹਾਨੂੰ Result ਕਿਹੜੀ ਦਾ ਵਧੀਆ ਲੱਗਦਾ। ਉਮੀਦ ਆ ਕਿਸਾਨ ਵੀਰੋ, ਜਿਹੜੀ ਜਾਣਕਾਰੀ ਆਪਾਂ ਤੁਹਾਨੂੰ ਦਿੱਤੀ, ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਿਹੜੀਆਂ ਵੀਡੀਓ ਨੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।